ਕਮੈਂਟ ਕੀਤਾ ਸੀ ਕਿ ਮੇਰੀ ਵਾਈਫ ਪ੍ਰੈਗਨੈਂਟ ਹੈ ਤੇ 3 ਬੱਸਾਂ ਬਦਲ ਕੇ ਜਾਣਾ ਪੈਂਦਾ ਕਿ 6-7 ਮਹੀਨਿਆਂ ਬਾਅਦ ਵੀ ਸੁਣਵਾਈ ਨਹੀਂ ਹੋਈ। ਦੂਜੇ ਪਾਸੇ ਦੇਖੋ ਕਿ ਕਿੰਨਾ ਪੀਆਰ ਸਟੰਟ ਆਪਾਂ ਕੱਲ੍ਹ ਵੇਖਿਆ ਕਿ ਸਾਰੇ ਪਾਸੋਂ ਜਿਵੇਂ ਕਹਿੰਦੇ ਨੇ ਨਾ ਗੱਫੇ ਲੁੱਟਣ ਵਾਲਾ ਕੰਮ ਸੀਗਾ ਵੀ ਇੱਧਰੋਂ ਵੀ ਸਾਡੀ ਮਸ਼ਹੂਰੀ ਹੋ ਜੇ, ਮਾਸਟਰਾਂ ਨੂੰ ਵੀ ਕਿਹਾ ਕਿ ਮਸ਼ਹੂਰੀ ਕਰੋ, ਅਕਾਊਂਟ ਬਣਾਓ, ਇਹ ਕਰੋ, ਤੇ ਉਹ ਸਾਰਾ ਜਿਵੇਂ ਕਹਿੰਦੇ ਹੁੰਦੇ ਕਿ ਮਲਾਈ ਕੋਈ ਹੋਰ ਲਾਹ ਕੇ ਲੈ ਗਿਆ। ਉਹ ਜੌੜੇ ਮਾਜਰਾ ਸਾਹਿਬ ਮਿੰਟਾਂ 'ਚ ਹੀ ਸੁਰਖੀਆਂ ਦੇ ਵਿੱਚ ਆ ਗਏ ਤੇ ਉਹ ਅਜੇ ਚੱਲ ਰਿਹਾ ਕੰਮ। ਜਿਵੇਂ ਕਹਿੰਦੇ ਹੁੰਦੇ ਨਾ ਵੀ ਮਾਲਕ ਘੁਲਦੇ ਘੁਲਦੇ ਤੇ ਝੰਡੀ ਫੜ ਕੇ ਕੋਈ ਹੋਰ ਹੀ ਲੈ ਗਿਆ ਐਂਡ ਜੇ ਤੇ।
ਦੇਖੋ, ਜੌੜੇ ਮਾਜਰਾ ਸਾਹਿਬ ਦੀ ਸਫਾਈ ਆਈ ਹੈ ਇਹਦੇ ਤੇ, ਉਹਦੀ ਥੋੜੀ ਗੱਲ ਕਰੀਏ।
ਹੂੰ
ਉਹ ਕਹਿੰਦੇ ਕਿ ਸਕੂਲ ਲਈ ਡਿਸਪਲਿਨ ਜ਼ਰੂਰੀ ਹੁੰਦਾ ਹੈ।
ਹੂੰ
ਠੀਕ ਹੈ ਜੀ, ਡਿਸਪਲਿਨ ਜ਼ਰੂਰੀ ਹੁੰਦਾ, ਬਿਲਕੁਲ ਜ਼ਰੂਰੀ ਹੁੰਦਾ। ਕਿ ਤੁਹਾਡੇ ਲਈ ਡਿਸਪਲਿਨ ਕੋਈ ਜ਼ਰੂਰੀ ਨਹੀਂ?
ਹੂੰ
ਕਿਉਂਕਿ ਸ਼ਾਇਦ BBC ਨੇ ਖਬਰ ਲਾਈ ਹੈ ਕਿ ਇਹ ਮਿੱਥੇ ਸਮੇਂ ਤੋਂ ਲੇਟ ਸਨ।
ਅਕਸਰ ਵਾਂਗ ਜਿਵੇਂ ਅਕਸਰ ਹੁੰਦੀਆਂ ਇਹੋ ਜਿਹੀਆਂ ਚੀਜ਼ਾਂ ਤਾਂ।
ਹਾਂਜੀ, ਸੁਖਬੀਰ ਸਿੰਘ ਬਾਦਲ ਨੂੰ ਮੈਂ ਕਦੇ ਵੇਲੇ ਨਾਲ ਪ੍ਰੈਸ ਕਾਨਫਰੰਸ 'ਚ ਜਾਂ ਕਦੇ ਆਯੋਜਨ 'ਚ ਵੇਲੇ ਨਾਲ ਪਹੁੰਚਿਆ ਨਹੀਂ ਦੇਖਿਆ, ਤੇ ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਜੇ 8:30 ਦਾ ਟਾਈਮ ਹੈ ਸਵੇਰੇ ਦਾ ਸਰਦੀਆਂ 'ਚ, ਤਾਂ 8:28 ਤੇ ਪਹੁੰਚ ਜਾਂਦੇ ਸੀ।
ਹੂੰ ਕਿਆ ਬਾਤ।
ਜਿਸ 'ਚ ਹੈ ਡਿਸਪਲਿਨ, ਤਾਂ ਤੁਸੀਂ ਦੂਜੇ ਨੂੰ ਸਬਕ ਸਿਖਾ ਰਹੇ ਹੋ। ਤਾਂ ਜੇ ਤੁਸੀਂ ਲੇਟ ਹੋ, ਪਹਿਲਾਂ ਤੇ ਤੁਸੀਂ ਡਿਸਪਲਿਨ ਤੋੜਿਆ ਨਾ, ਫਿਰ ਤੁਸੀਂ ਜਿਹੜੀਆਂ ਖਾਲੀ ਕੁਰਸੀਆਂ ਦੇਖ ਰਹੇ ਹੋ ਜਾਂ ਇੱਧਰ ਉੱਧਰ, ਤਾਂ ਸ਼ਾਇਦ ਗਰਮੀ ਦੀ ਰੁੱਤ ਹੈ ਬਈ, ਨਹੀਂ ਬੈਠ ਹੁੰਦਾ ਫਿਰ ਜੇ ਤੁਸੀਂ ਲੇਟ ਹੋ ਤਾਂ, ਕਿਉਂਕਿ ਖਬਰ ਚੱਲ ਰਹੀ ਹੈ ਨਾ।
ਹੂੰ ਹੂੰ ਜੀ। ਹੂੰ
ਅੱਜ ਟ੍ਰਿਬਿਊਨ ਵਾਲਿਆਂ ਨੇ ਵੀ, ਟ੍ਰਿਬਿਊਨ ਵਾਲੇ ਵੀ ਅੱਜ ਕੱਲ੍ਹ ਥੋੜਾ ਨਾ ਗੱਲ ਗੋਲ ਮੋਲ ਜੀ ਕਰ ਜਾਂਦੇ ਆ, ਤੇ ਕਹਿੰਦੇ ਜੀ ਸੂਤਰ ਨੇ ਦੱਸਿਆ ਕਿ ਇਹ ਮਿੱਥੇ ਸਮੇਂ ਤੋਂ ਲੇਟ ਸਨ। ਹੁਣ ਕਿੰਨਾ ਲੇਟ ਸੀ ਦੱਸਦੇ ਤਾਂ ਸਾਰਾ ਕੰਮ ਖੁੱਲ ਜਾਣਾ ਸੀਗਾ।
ਹੂੰ ਜੀ, ਬਿਲਕੁਲ।
ਹੁਣ ਜਦੋਂ ਤੁਸੀਂ ਕਹਿ ਲਓ ਕਿ ਇਦਾਂ ਦੀ ਗੱਲ ਕਰਦੇ ਹੋ, ਤਾਂ ਤੁਹਾਨੂੰ ਖੁਦ ਵੀ ਡਿਸਪਲਿਨ ਬਣ ਕੇ ਦਿਖਾਉਣਾ ਚਾਹੀਦਾ ਕਿ ਭਾਈ ਮੈਂ ਮਿੱਥੇ ਸਮੇਂ ਤੇ ਗਿਆ ਸੀਗਾ, ਪ੍ਰੋਟੋਕਾਲ ਦੇ ਮੁਤਾਬਕ ਆਹ ਚੀਜ਼ ਉੱਥੇ ਨਹੀਂ ਸੀ ਹੋ ਰਹੀ, ਜਾਂ ਪ੍ਰਬੰਧਕੀ ਤੌਰ ਤੇ ਆਹ ਚੀਜ਼ ਉੱਥੇ ਨਹੀਂ ਸੀ ਹੋ ਰਹੀ।
ਹੂੰ ਜੀ। ਹੂੰ
ਤੁਸੀਂ ਆਪ ਲੇਟ ਸੀ, ਉਹਦੀ ਤੁਸੀਂ ਸਫਾਈ ਨਹੀਂ ਦਿੱਤੀ ਕਿ ਕੀ ਤੁਸੀਂ ਲੇਟ ਹੋ।
ਜੀ।
ਉਹ ਲਿਖਿਆ ਨਹੀਂ ਹੁੰਦਾ ਸਕੂਲ ਦੇ ਗੇਟ ਤੇ ਕਿ ਤੁਸੀਂ ਲੇਟ ਹੋ, ਤੁਸੀਂ ਉਹਦੀ ਪਹਿਲਾਂ ਤੇ ਗੱਲ ਕਰਦੇ।
ਹੂੰ
ਫਿਰ ਕਹਿੰਦੇ ਜੀ ਇੱਕ ਬੱਚੀ ਨਾ ਗਰਾਊਂਡ ਵਾਲੀ ਸਾਈਡ ਤੋਂ ਆ ਰਹੀ ਸੀ, ਵੀ ਕੱਲ ਨੂੰ ਕੋਈ ਅਬੀ ਨਬੀ ਨਾ ਹੋ ਜਾਵੇ ਭਾਈ। ਅਰੇ ਸਾਹਿਬ, ਸਕੂਲ ਹੈ, ਸਕੂਲ 'ਚ ਗਰਾਊਂਡ ਹੈ, ਗਰਾਊਂਡ 'ਚ ਜੇ ਬੱਚੇ ਨਹੀਂ ਹੋਣਗੇ ਤਾਂ ਉੱਥੇ ਕੀ ਬੋਤੇ ਬੋਤੀਆਂ ਹੋਣਗੇ ਬਈ?
ਹੂੰ ਹੂੰ ਇਹ ਤੇ ਕੋਈ ਲੌਜੀਕਲ ਗੱਲ ਨਾ ਹੋਈ।
ਇਹ ਤੇ ਸੱਜਣਾ ਕੋਈ ਗੱਲ ਨਹੀਂ ਹੋਈ।
ਹੂੰ
ਉਹ ਜਿਵੇਂ ਉਹ ਕਹਿੰਦਾ ਸੀ ਨਾ ਬਾਬਾ ਨੀਲਾ, ਇਹਦੇ 'ਚ ਜਕਾਰੇ ਵਾਲੀ ਤੇ ਕੋਈ ਗੱਲ ਨਹੀਂ ਹੈ ਨਾ। ਤਾਂ ਗੱਲ ਇਹ ਆ ਕਿ ਭਾਈ ਇਹਦੇ ਵਿੱਚ ਕੋਈ ਤਰਕ ਵਾਲੀ ਤੇ ਗੱਲ ਹੀ ਹੈ ਨਹੀਂ, ਕੋਈ ਤਰਕ ਵਾਲੀ ਗੱਲ ਨਹੀਂ ਮੈਨੂੰ ਤੇ ਲੱਗੀ ਵੀ ਬੱਚੇ ਆ, ਬੱਚੇ ਤਾਂ ਵਾਸ਼ਰੂਮ 'ਚ ਵੀ ਜਾਣਗੇ, ਫਿਰ ਤੁਸੀਂ ਕਹੋਗੇ ਵਾਸ਼ਰੂਮ 'ਚ ਇਕੱਲਾ ਬੱਚਾ ਕੀ ਕਰਦਾ, ਬੱਚੀ ਕਰਦਾ।
ਸੱਚੀ। ਹੂੰ ਜੀ। ਆਹੋ ਵੀ ਜਿੰਨੀ ਦੇਰ ਅਸੀਂ ਬੋਲਦੇ ਹਾਂ ਉਨੀ ਦੇਰ ਤੱਕ ਕਿਸੇ ਨੇ ਵਾਸ਼ਰੂਮ ਵੀ ਨਹੀਂ ਜਾਣਾ।
ਕਮਾਲ ਦੀ ਗੱਲ ਹੈ। ਗਰਾਊਂਡ ਹੈ, ਗਰਾਊਂਡ ਸਕੂਲ ਕੰਪਲੈਕਸ ਹੈ, ਬੱਚਾ ਉੱਥੇ ਸੁਰੱਖਿਅਤ ਹੈ।
ਹੂੰ
ਜੇ ਬੱਚਾ ਉੱਥੇ ਮਹਿਫੂਜ਼ ਹੀ ਨਹੀਂ, ਫਿਰ ਤੁਹਾਡੇ ਸਕੂਲ ਸਿੱਖਿਆ ਕ੍ਰਾਂਤੀ ਕਿਸ ਕੰਮ ਦੀ ਹੈ ਬਈ?
ਖਾਸ ਕਰਕੇ ਉਸ ਦਿਨ ਤੇ ਇੰਨੀ ਸਿਕਿਉਰਿਟੀ ਹੋਊਗੀ, ਜੇ ਉਸ ਦਿਨ ਵੀ ਨਹੀਂ ਤਾਂ ਫਿਰ ਕਿੱਦਾਂ?
ਜੇ ਬੱਚਾ ਗਰਾਊਂਡ ਦੇ ਵਿੱਚ ਨਹੀਂ, ਫਿਰ ਕਹਿੰਦੇ ਜੀ ਆਊਟਸਾਈਡਰ ਸੀਗੇ ਉੱਥੇ।
ਸਰ, ਆਊਟਸਾਈਡਰ ਤੁਹਾਡੇ ਆਇਆਂ, ਯਾਨੀ ਤੁਹਾਡੀ ਆਮਦ ਤੇ ਜ਼ਿਆਦਾ ਹੁੰਦੇ ਨੇ, ਉਹ ਤੁਹਾਡੇ ਚਮਚੇ ਆ ਜਾਂਦੇ, ਹੋਰ ਕੁਝ ਨਹੀਂ।
ਹੂੰ।
ਇੱਕ ਸੈਲਫੀ ਉਹਨਾਂ ਨੇ ਪਾਉਣੀ ਹੁੰਦੀ ਹੈ, ਡੀਪੀ ਤੇ ਲਾਉਣੀ ਹੁੰਦੀ ਹੈ।
ਜੀ ਬਿਲਕੁਲ।
ਤੁਸੀਂ ਮਤਲਬ ਕਿ ਪਹਿਲਾਂ ਇਹ ਅਨਾਉਂਸ ਕਰਦੇ ਇੱਕ ਦਿਨ ਪਹਿਲਾਂ ਵੀ ਸਕੂਲ ਦਾ ਪ੍ਰੋਗਰਾਮ ਹੈ, ਸਿਵਾਏ ਮੇਰੇ ਅਧਿਕਾਰਤ ਸਟਾਫ ਤੋਂ ਕੋਈ ਨਹੀਂ ਜਾਏਗਾ ਉੱਥੇ।
ਹੂੰ।
ਤੇ ਜੇ ਕੋਈ ਟੀਚਰ ਸੱਦਦੇ ਆਪੇ ਪਤਾ ਲੱਗ ਜਾਂਦਾ ਵੀ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ, ਇੰਨੇ ਅਗਰੈਸਿਵ ਹੋ ਕੇ ਬੋਲ ਰਹੇ ਹੋ।
ਬਿਲਕੁਲ। ਹੂੰ। ਜੀ।
ਬਿਲਕੁਲ ਜਿਵੇਂ ਆਸ਼ੂ ਜੀ ਵੀ ਇੱਕ ਐਸੇ ਹੀ ਸਮਾਗਮ ਦੇ ਵਿੱਚ ਗਏ ਤੇ ਉੱਥੇ ਇਹਨਾਂ ਨੇ ਮਤਲਬ ਕਿ ਹਾਈਪਰ ਹੋ ਕੇ ਇੱਧਰ ਬੋਲ ਬੁਲਾਰਾ ਕੀਤਾ, ਲੋਕਾਂ ਦੇ ਮਨਾਂ ਚੋਂ ਲਹਿਣੇ ਸਟਾਰਟ ਹੋ ਗਏ ਸੀ ਆਸ਼ੂ ਸਾਹਿਬ।
ਹੂੰ।
ਤੇ ਜੌੜੇ ਮਾਜਰਾ ਇਹ ਕਿਉਂ ਨਹੀਂ ਸਿੱਖ ਰਹੇ ਆਪਣੇ ਆਪ ਤੋਂ ਬਈ?
ਜੀ। ਹੂੰ।
ਉਹ ਪਹਿਲਾਂ ਬੈੱਡ ਸ਼ੀਟ ਦਾ ਰੌਲਾ ਪਾ ਲਿਆ, ਬੈੱਡ ਸ਼ੀਟ ਦਾ ਰੌਲਾ ਪੈ ਗਿਆ, ਕਿੰਨਾ ਹਾਈ ਲੈਵਲ ਦਾ ਰੌਲਾ ਪਿਆ ਜੀ। ਇੱਕ ਕਹਿ ਲਓ ਕਿ ਪੂਰੇ ਇੰਡੀਆ ਚੋਂ ਇੱਕ ਤਗੜਾ ਮਾਹਰ ਜਿਹੜਾ ਸੀਗਾ ਉਹ ਸਰਵਿਸ ਚੋਂ ਚਲੇ ਗਿਆ ਸਾਹਿਬ।
ਹੂੰ। ਜੀ।
ਕਿਤੇ ਜਾ ਕੇ ਦੇਖਿਓ ਮੋਹਾਲੀ ਵਾਲਾ ਜਿਹੜਾ ਰੀਜਨਲ ਸਪਾਈਨ ਸੈਂਟਰ ਹੈ ਨਾ ਜੀ 70 ਦੇ ਵਿੱਚ, ਦੇਖਿਓ ਕਿ ਕੀ ਉਹਨਾਂ ਦੀ ਵੁੱਕਤ ਹੈ ਸਾਹਿਬ।
ਹੂੰ। ਜੀ।
ਕਦੇ ਜਾ ਕੇ ਉੱਥੋਂ ਦੇ ਮਰੀਜ਼ਾਂ ਨੂੰ ਪੁੱਛਿਓ।
ਹੂੰ।
ਉਹ ਵੀ ਗਵਾ ਲਿਆ ਤੇ ਆਪਦਾ ਮਹਿਕਮਾ ਵੀ, ਫਿਰ ਦੂਜਾ ਮਹਿਕਮਾ ਉਹ ਵੀ ਖੁਸਾ ਲਿਆ।
ਜੀ। ਹੂੰ।
ਫਿਰ ਆ ਤੁਸੀਂ ਚੋਣਾਂ 'ਚ ਇਹਨਾਂ ਦੀ ਸ਼ਿਕਾਇਤ ਹੋਈ ਹੈ ਬਕਾਇਦਾ, ਜੈ ਇੰਦਰ ਕੌਰ ਨੇ ਇਹਨਾਂ ਦੀਆਂ ਵੀਡੀਓ ਭੇਜੀਆਂ ਹੋਈਆਂ ਨੇ ਉੱਤੇ ਕਿ ਜੋ ਤੁਸੀਂ ਉੱਥੇ ਕੀਤਾ ਹੈ।
ਜੀ ਜੀ ਬਿਲਕੁਲ। ਜਿੱਥੇ ਵੀ ਮੌਕਾ ਲੱਗਦਾ ਕਿ ਬਸ।
ਤੁਸੀਂ ਆਪਣੇ ਆਪ ਨੂੰ ਕਿਉਂ ਨਹੀਂ ਸੁਧਾਰ ਰਹੇ, ਆਪਣੇ ਆਪ ਤੇ ਕਿਉਂ ਨਹੀਂ ਅਨੁਸ਼ਾਸਨ ਲਾਗੂ ਕਰਦੇ ਜੀ?
ਜੀ ਜੀ।
ਜੇ ਕੋਈ ਗੱਲ ਇਸ ਤਰ੍ਹਾਂ ਦੀ ਹੋ ਗਈ ਸੀ, ਤੁਹਾਡਾ ਦੇਖੋ ਤੁਹਾਡਾ ਕਹਿਣ ਦਾ ਢੰਗ ਤੇ ਸਹੀ ਹੋਣਾ ਚਾਹੀਦਾ। ਤੁਸੀਂ ਮਤਲਬ ਕਿ ਜ਼ਲੀਲ ਕਰ ਰਹੇ ਹੋ ਉੱਥੇ।
ਹੂੰ।
ਹੁਣ ਟੀਚਰ ਤਾਂ ਅੱਗੋਂ ਕੀ ਬੋਲਣਗੇ? ਪਹਿਲੀ ਗੱਲ ਹੈ ਕਿ ਅਸੀਂ ਤੇ ਆਹੀ ਚੀਜ਼ਾਂ ਕਰਕੇ ਕਹਿੰਦੇ ਸੀ ਕਿ ਸਕੂਲਾਂ ਨੂੰ ਪੀਆਰ ਦੇ ਅਖਾੜੇ ਨਾ ਬਣਾਓ, ਸਿਆਸੀ ਅਖਾੜੇ ਨਾ ਬਣਾਓ।
ਹੂੰ।
ਗ੍ਰਾਂਟ ਤੁਹਾਡੇ ਘਰੋਂ ਨਹੀਂ ਆਉਂਦੀ
ਜਿਹਦੇ ਤੇ ਇੰਨਾ ਹੱਕ ਜਤਾਇਆ ਜਾਂਦਾ ਕਿ ਸਾਡੀ ਜਾਂ ਸਾਡੀ ਪੀਆਰ।
ਜਿੰਨਾ ਤੁਸੀਂ ਮਤਲਬ ਕਰਦੇ, ਗ੍ਰਾਂਟ ਸਾਡੇ ਪੈਸਿਆਂ ਦੀ ਹੈ ਸਾਹਿਬ।
ਹੂੰ।
ਇਵਨ that ਕਿ ਜਿਹੜੀ ਬੁਰਕੀ ਤੁਸੀਂ ਖਾਂਦੇ ਹੋ ਸਾਡੀ ਦਿੱਤੀ ਹੈ ਸਾਹਿਬ।
ਜੀ।
ਜਿਹੜੀ ਬੁਰਕੀ ਤੁਸੀਂ ਖਾਂਦੇ ਹੋ ਨਾ,
ਹੂੰ ਹੂੰ।
ਹੁਣ ਤੇ ਕਈ ਵਿੱਚ ਸ਼ਾਮ ਨੂੰ ਬੁਰਕੀ ਤੋਂ ਪਹਿਲਾਂ ਪੀਂਦੇ ਵੀ ਹੋਣੇ ਆ, ਉਹ ਸਰ ਸਾਡੇ ਪੈਸਿਆਂ ਚੋਂ ਆ ਰਿਹਾ ਹੈ।
ਹੂੰ। ਜੀ।
ਤੁਹਾਡੀਆਂ ਗੱਡੀਆਂ ਦਾ ਤੇਲ ਤੱਕ ਅਸੀਂ ਦਿੰਦੇ ਹਾਂ।
ਹੂੰ।
ਕਿਸ ਗੱਲ ਦਾ ਹੰਕਾਰ ਹੈ ਸਾਹਿਬ ਤੁਹਾਨੂੰ? ਇਹ ਸੱਤਾ ਤੁਹਾਡੇ ਅੱਗੇ ਉਹ ਨਾ ਇੱਕ ਸ਼ੇਰ ਬੋਲਦੇ ਹੁੰਦੇ ਆ ਕਿ ਜੋ ਤੁਮਸੇ ਪਹਿਲੇ ਯਹਾਂ ਤਖਤ ਨਸ਼ੀਨ ਥਾ ਉਸਕੋ ਵੀ ਆਪਣੇ ਔਰੰਗਜ਼ੇਬ ਹੋਣੇ ਪੇ ਇਤਨਾ ਹੀ ਯਕੀਨ ਥਾ, ਹੈ ਨਾ?
ਹੂੰ। ਜੀ, ਕਿਆ ਬਾਤ ਹੈ।
ਤਾਂ ਗੱਲ ਇਹ ਹੈ ਕਿ ਭਈ ਤੁਹਾਡੇ ਤੋਂ ਪਹਿਲਾਂ ਕਿੰਨੇ ਕਿੰਨੇ ਲੱਦ ਗਏ ਇੱਥੇ। ਪਟਿਆਲੇ 'ਚ ਹੀ ਬੈਠਾ ਇੱਕ
ਹੂੰ।
ਜਿਹੜਾ ਉਹ ਦੇਗਚਾ ਜਿਹਾ ਲੈ ਕੇ ਤੇ ਤਿੱਤਰ ਬਟੇਰੇ ਰਿੰਨਦਾ ਹੁੰਦਾ ਸੀਗਾ ਪਜਾਮੀ ਪਾ ਕੇ, ਉਹ ਬੈਠਾ ਸਰ,
ਜੀ ਜੀ। ਸਮਝ ਜਾਣਾ ਸਭ ਨੇ।
ਉਹ ਬੈਠਾ।
ਹੂੰ।
ਸਾਡੇ ਇੱਥੇ 5 ਵਾਰੀ, ਤੁਸੀਂ ਤਾਂ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ ਸਰ।
ਪਹੁੰਚ ਹੀ ਨਹੀਂ ਸਕਦੇ ਜੀ।
ਪੰਜ ਪੰਜ ਵਾਰੀ ਮੁੱਖ ਮੰਤਰੀ ਬਣੇ ਤੇ ਲੋਕਾਂ ਦੇ ਪੈਰੀਂ ਹੱਥ ਲਾਉਣ ਤੱਕ ਜਾਂਦੇ ਸੀ ਕਿ ਕਿਹੜੀ ਕੀ ਤੁਹਾਡੇ ਕੋਲ ਗਿੱਦੜ ਸਿੰਗੀ ਆ ਗਈ ਜਿਹਦਾ ਇੰਨਾ ਫਤੂਰ ਹੈ।
ਹੂੰ
ਤਾਂ ਗੱਲ ਇਹ ਹੈ ਕਿ ਤੁਸੀਂ ਕੋਈ ਵੀ ਗੱਲ ਕਰਨੀ ਹੈ ਤਾਂ ਤੁਸੀਂ ਉਹਨਾਂ ਨੂੰ ਕਹੋ ਕਿ ਹਾਂ ਬਈ, ਤੁਸੀਂ ਆਹ ਚੀਜ਼ ਨਹੀਂ ਕੀਤੀ, ਮੈਂ ਲਿਖ ਕੇ ਜਾ ਰਿਹਾ ਜੀ, ਬਸ that's it, ਠੀਕ ਹੈ ਨਾ, ਕਾਰਵਾਈ ਕਰੋ।
ਹੂੰ ਬਿਲਕੁਲ, ਇਹੋ ਹੀ ਤਰੀਕਾ ਹੁੰਦਾ, ਖਾਸ ਕਰਕੇ ਜੇ ਕੋਈ ਝਿੜਕਣਾ ਵੀ ਹੈ ਤਾਂ ਲੱਗਦਾ ਕਿ ਇਸ ਤਰੀਕੇ ਤੇ।
ਪਰ ਸਫਾਈ ਦੇਣ ਆਏ ਵੀ ਤੁਸੀਂ ਸਹੀ ਗੱਲ ਕਰ ਨਹੀਂ ਰਹੇ।
ਹੂੰ।
ਤੋ
ਮਿੱਤਰ ਵੀ ਦੱਸ ਰਹੇ ਕਿ ਉੱਥੇ ਵੀ ਹੰਕਾਰ ਸੀ।
ਅਸੀਂ ਪਹਿਲਾਂ ਕਹਿ ਰਹੇ ਸੀਗੇ ਕਿ ਇਹਨਾਂ ਨੂੰ ਇਹ ਸਕੂਲ ਵਾਲੇ ਮਾਹੌਲ 'ਚ ਆਹ ਚੀਜ਼ਾਂ ਨਹੀਂ ਵਾੜਨੀਆਂ ਚਾਹੀਦੀਆਂ ਸਾਹਿਬ।
ਜਿਸ ਚੀਜ਼ ਦਾ ਡਰ ਸੀ ਸੱਚਮੁੱਚ ਉਹ ਹੋ।
ਮੈਂ ਤੇ ਮਤਲਬ ਕਿ ਜਾਈਏ ਨਾ ਕਿਤੇ, ਚਲੋ ਸੱਦ ਲੈਂਦੇ ਆ, ਕਿਤੇ ਜਾਣ ਦਾ ਮੌਕਾ ਮਿਲਦਾ ਸਕੂਲ ਦੇ ਵਿੱਚ, ਤੇ ਉਹ ਮੀਟਿੰਗ ਵਗੈਰਾ ਕਰਦੇ ਤੇ 10-15 ਮਿੰਟ ਤੋਂ ਵੱਧ ਨਹੀਂ ਬੈਠਦੇ ਉੱਥੇ ਸਿਆਣੇ ਬੰਦੇ।
ਜੀ। ਹੂੰ ਜੀ।
ਆਪਾਂ ਫਤਿਹ ਬੁਲਾ ਦਈਦੀ ਆ ਕਿ ਨਹੀਂ ਨਹੀਂ ਚੱਲੀਏ, ਕਿ ਮਾਸਟਰਾਂ ਦਾ ਟਾਈਮ ਕੀਮਤੀ ਹੈ ਸਰ, ਅਧਿਆਪਕਾਂ ਦਾ ਸਮਾਂ ਬਹੁਤ ਕੀਮਤੀ ਹੈ, ਬੱਚਿਆਂ ਦਾ।
ਬਿਲਕੁਲ ਬਿਲਕੁਲ ਬਿਲਕੁਲ। ਮਿੱਥਿਆ ਸਮਾਂ ਹੁੰਦਾ, ਮਿੰਟਾਂ ਦੇ ਵਿੱਚ ਤੇ ਲਿਮਟਿਡ ਸਮਾਂ ਹੁੰਦਾ ਜੀ।
ਹਾਂਜੀ, ਉਹਨਾਂ ਨੇ ਉਹ ਸਾਰੇ ਕੰਮ ਕਰਨੇ ਆ। ਅਸੀਂ ਐਵੇਂ ਉੱਥੇ ਚਾਰ ਪਕੌੜਿਆਂ ਲਈ, ਚਾਰ ਬਿਸਕੁਟਾਂ ਲਈ ਬੈਠੇ ਰਹੀਏ ਉੱਥੇ, ਚੁਗਲੀਆਂ ਕਰੀ ਜੋ ਫਲਾਣੇ ਦਾ ਫਲਾਣਾ।
ਹੂੰ
ਅਰੇ ਸਰ ਨਹੀਂ, ਮਾਹੌਲ ਪਰ ਕੀ ਕਰੀਏ ਜੀ, ਕੀ ਕਹੀਏ।
ਜੀ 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 ਬਿਲਕੁਲ ਜੀ। ਕਾਫੀ ਸਾਰੇ ਕਮੈਂਟ ਨੇ, ਮੈਂ ਸਾਰੇ ਤੇ ਸ਼ਾਮਿਲ ਨਹੀਂ ਕਰਦਾ। ਇੱਕ ਮਿੱਤਰ ਦੱਸ ਰਹੇ ਨੇ, ਕਹਿੰਦੇ ਕਿ 1 ਘੰਟਾ ਲੇਟ ਸੀ BBC ਦੀ ਖਬਰ ਦੇ ਅਨੁਸਾਰ, ਲਲਿਤ ਜੀ ਦੱਸ ਰਹੇ ਨੇ। ਤੇ ਇੱਕ ਮਿੱਤਰ ਹੋਰ ਗਲੈਕਸੀ ਦੱਸ ਰਹੇ ਨੇ ਕਿ 19 ਨੂੰ ਸਾਡੇ ਵੀ ਉਦਘਾਟਨ ਹੋਣਾ, ਕਹਿੰਦੇ ਲੱਖਾਂ ਰੁਪਇਆ ਖਰਚ ਹੋਣਾ, ਕਹਿੰਦੇ ਪੱਲਿਓਂ ਲਾਉਣੇ ਪੈਣੇ ਆ। ਔਰ ਬੱਲੀ ਸਾਹਿਬ ਵੀ ਦੱਸ ਰਹੇ ਨੇ, ਕਹਿੰਦੇ PTM ਫਿਰ ਇੱਕ ਹੋਰ ਪ੍ਰੋਗਰਾਮ, ਫਿਰ ਕੱਲ੍ਹ ਇੱਕ ਨਵਾਂ ਡਰਾਮਾ, ਤੇ ਕਹਿੰਦੇ ਦਿਹਾੜੀਦਾਰਾਂ ਦੇ ਜਿਹੜੇ ਬੱਚੇ ਨੇ ਵਿਚਾਰੇ ਉਹ ਕੰਮ ਛੱਡ ਕੇ ਇਹਨਾਂ ਦੇ ਡਰਾਮੇ ਵੇਖਣ ਆਉਂਦੇ। ਸੋ ਇਹ ਇਹੀ ਤਾਂ ਚਾਹੁੰਦੇ ਸੀ, ਇੱਕ ਤਰ੍ਹਾਂ ਨਾਲ ਇਹੀ ਸੀਗਾ ਕਿ ਵੇਖਿਆ ਜਾਵੇ, ਪ੍ਰਚਾਰਿਆ ਜਾਵੇ। ਸੋ ਪ੍ਰਚਾਰਿਆ ਗਿਆ, ਕੋਈ ਨਾ ਕੋਈ ਤਰੀਕਾ ਚਲੋ ਹੋਰ ਬਣ ਗਿਆ।
ਬਿਲਕੁਲ, ਮੈਂ ਵੀ ਕੱਲ ਜਦੋਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਅਮਾਉਂਟ ਦੇ ਰਹੇ ਆ ਸੈਕੰਡਰੀ ਸਕੂਲ ਵਾਸਤੇ 20,000 ਤੇ ਜਿਹੜਾ ਹਾਈ ਸਕੂਲ ਆ ਉਹਦੇ ਵਾਸਤੇ 10,000, ਪ੍ਰਾਇਮਰੀ ਸਕੂਲ ਵਾਸਤੇ 5,000।
ਹੂੰ
ਤੇ ਜੇ ਇਸ ਤਰ੍ਹਾਂ ਦੇ ਬੰਦੇ ਆਉਣਗੇ ਤਾਂ ਮੈਨੂੰ ਲੱਗਦਾ ਕਿ ਉਹ ਜਿਹੜਾ 5000 ਹੈ ਕਿਤੇ ਪ੍ਰਾਇਮਰੀ ਸਕੂਲ ਦਾ ਬਜਟ, ਉਹ ਤੇ ਕਿਤੇ ਛੋਟਾ ਰਹਿ ਜਾਏਗਾ।
ਹੂੰ
ਇਹਦਾ ਮਤਲਬ ਕਿ ਤੁਸੀਂ ਟੀਚਰਾਂ ਦੀ ਜੇਬ ਵੀ ਕੱਟੋਗੇ ਜਾਂ ਟੀਚਰ ਉੱਥੇ ਸਿਆਣੇ ਬੰਦਿਆਂ ਤੋਂ ਇਕੱਠੇ ਕਰਨਗੇ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਹੋਣਗੇ ਕਿ ਹੁਣ ਭਾਈ ਇਹਨਾਂ ਨੂੰ ਸਿੱਧਾ ਮੈਂ ਕਹਾਂ ਅੱਕੇ ਬੰਦੇ ਕਹਿੰਦੇ ਇਹਨਾਂ ਦਾ ਮੱਥਾ ਡੰਮੀਏ।
ਜੀ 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 ਬਿਲਕੁਲ। <laughs> ਸੱਚੀ ਸੱਚੀ ਇਹੀ ਹੁੰਦਾ।
ਪੇਂਡੂ ਐਂ ਕਹਿੰਦੇ ਆ ਵੀ ਲਿਆਓ ਇਹਦਾ ਕੋਈ ਬਦਾਮ ਲਿਆਈਏ, ਕੋਈ ਮੱਥਾ ਡੰਮੀਏ ਇਹਨਾਂ ਦਾ।
ਹੂੰ
ਤੇ ਤੁਹਾਡੇ ਨਾਲ ਆਹ ਹੋ ਰਹੀ ਹੈ ਸਭ। ਸਕੂਲਾਂ ਨੂੰ ਰੱਬ ਦਾ ਵਾਸਤਾ, ਸਕੂਲ ਰਹਿਣ ਦਿਓ।
ਜੀ
ਮੇਰੀ ਸਰ ਸਾਰੀ ਸਕੂਲਿੰਗ ਸਰਕਾਰੀ ਸਕੂਲ ਦੀ ਹੈ, ਪਲੱਸ 2 ਤੱਕ।
ਜੀ। ਮੇਰੀ ਵੀ ਸਰ।
ਪਲੱਸ 2 ਤੱਕ ਮੈਂ ਸਰਕਾਰੀ ਸਕੂਲ 'ਚ ਆਹ ਮਾਹੌਲ ਨਹੀਂ ਸੀ ਕਦੇ ਦੇਖਿਆ।
ਜੀ
ਮਾਸਟਰ ਤਿੱਤਰ ਤੁੱਤਰ ਮਾਰ ਕੇ ਰਿੰਨ ਲੈਂਦੇ ਸੀ, ਉਹ ਖੁੱਲੇ ਕੰਮ ਚੱਲਦੇ ਸੀ, ਪੈਗ ਸ਼ੈਗ ਵੀ ਉਹਨਾਂ ਦੇ ਚੱਲਦੇ ਹੁੰਦੇ ਸੀ, ਉਹ ਸਿਸਟਮ ਚੱਲਦੇ ਹੁੰਦੇ ਸੀ ਉਦੋਂ ਵੀ ਚੱਲਦੇ ਸੀ।
ਜੀ। ਹੂੰ
ਪਰ ਆਹ ਕਲੇਸ਼ ਖਾਨਾ ਨਹੀਂ ਸੀ ਦੇਖਿਆ ਸਾਹਿਬ।
ਹੂੰ ਜਿੰਨਾ ਹੁਣ।
ਸਿਆਸਤ ਇੰਨੀ ਇਨਵੋਲਵ ਨਾ, ਸਿਆਸਤ ਨਹੀਂ, ਸਰਪੰਚ ਆਇਆ ਕਿਤੇ ਗੇੜਾ ਕੱਢਿਆ ਜਾਂ ਟੀਚਰਾਂ ਨੇ ਬੁਲਾਇਆ, ਉਹ ਆਈ ਆ ਪੰਚਾਇਤ ਗੱਲ ਕੀਤੀ, ਜਾਂ ਕੋਈ ਛੋਟਾ ਮੋਟਾ ਕੋਈ ਰੌਲਾ ਝਗੜਾ ਕਿਸੇ ਦਾ ਕਿਤੇ ਵਰੇ ਸ਼ਮਾਈ ਉਹਦੇ, ਆਹ ਤਾਂ ਕਮਾਲ ਹੀ ਹੋ ਗਈ ਹੈ ਸਰ।
ਹੂੰ ਜੀ। ਹੂੰ ਜੀ ਜੀ।